ਹਾਂਜੀ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਸੋ ਅੱਜ ਫੇਰ ਗੱਲ ਕਰਦੇ ਹਾਂ ਆਪਾਂ ਦੀਵਾਨਾ ਗਰਾਊਂਡ ਦਾ ਪਲੇਅਰ ਜੋ ਹਰਮੀਤ ਦੀਵਾਨਾ, ਉਸ ਨੌਜਵਾਨ ਦੀ ਗੱਲ ਕਰਦੇ ਹਾਂ। ਦੀਵਾਨਾ ਗਰਾਊਂਡ ਦੇ ਛੇਵਾਂ ਦੌੜ ਮੁਕਾਬਲਾ ਜਿਹੜਾ, ਉਹ 'ਚ ਵੀ ਨੌਜਵਾਨ ਦੀ ਝੰਡੀ ਰ- ਰਹੀ ਆ ਉਹਦੀ ਗਿਆਰਾਂ ਸਾਲਾਂ ਦੇ ਵਿੱਚ, ਅੰਡਰ ਗਿਆਰਾਂ ਸਾਲ ਉਹ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਫਿਰ ਇਸ ਵਾਰ ਪਹਿਲਾ ਸਥਾਨ ਪ੍ਰਾਪਤ ਕੀਤਾ। ਸੋ ਹੁਣ ਦੁਬਾਰਾ ਫੇਰ ਚੌਵੀ ਅੱਠ ਦੋ ਹਜ਼ਾਰ ਪੱਚੀ ਪਿੰਡ ਕਾਤਰੋਂ, ਨੇੜੇ ਸ਼ੇਰਪੁਰ, ਦੌੜ ਮੁਕਾਬਲੇ ਹੋ ਰਹੇ ਆ। ਸੋ ਦੀਵਾਨਾ ਗਰਾਊਂਡ ਵੱਲੋਂ ਫਿਰ ਬੱਚੇ ਜਾ ਰਹੇ ਨੇ ਕੰਪੀਟੀਸ਼ਨ ਦੇ ਲਈ। ਸੋ ਉਹਨਾਂ ਦੇ ਵਿੱਚ ਹਰਮੀਤ ਦੀਵਾਨਾ ਵੀ ਆ। ਕਹਿੰਦੇ ਹੁੰਦੇ ਆ ਨਾ, ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਮਸਲਾ ਬਣਨ ਵਾਲੀ ਗੱਲ ਹੋਈ ਪਈ ਆ। ਅੱਜ ਤੱਕ ਨੌਜਵਾਨ ਦੀ ਇਹਦੀ ਝੰਡੀ ਆ ਪਲੇਅਰ ਦੀ, ਜੋ ਹਜੇ ਤੱਕ ਕਿਸੇ ਨੇ ਵੀ ਇਸ ਨੂੰ ਬੀਟ ਨਹੀਂ ਕੀਤਾ। ਸੋ ਪੈਂਕਾ ਜਰਬ ਵੀ ਵਾਰ-ਵਾਰ ਵੀਡੀਓ ਪਾ ਰਿਹਾ, ਹਰਮੀਤ ਦੀਵਾਨਾ ਫੇਰ ਆ ਰਿਹਾ ਜੀ ਕਾਤਰੋਂ, ਹਰਮੀਤ ਦੀਵਾਨਾ ਫੇਰ ਆ ਰਿਹਾ। ਸੋ ਆਸ਼ੀਰਵਾਦ ਦਿਓ ਸਾਰੇ ਪਿੰਡ ਵਾਸੀ, ਜਿੰਨੇ ਵੀ ਚਾਹਣ ਵਾਲੇ ਆ, ਦੀਵਾਨਾ ਗਰਾਊਂਡ ਨਾਲ ਜੁੜੇ ਵੀ ਜਿੰਨੇ ਅ, ਮਿੱਤਰ ਪਿਆਰੇ ਆ। ਸੋ ਕੱਲ੍ਹ ਨੂੰ ਹਰਮੀਤ ਦੀਵਾਨਾ ਦਾ ਕੰਪੀਟੀਸ਼ਨ ਆ, ਸੋ ਪਿੰਡ ਕਾਤਰੋਂ, ਅਤੇ ਲਾਈਵ ਵਗੈਰਾ ਵੀ ਚੱਲਦਾ ਹੋਊਗਾ ਜਾਂ ਤੁਸੀਂ ਦੀਵਾਨਾ ਗਰਾਊਂਡ ਦੇ ਪੇਜ ਤੋਂ ਦੇਖ ਸਕਦੇ ਹੋ। ਤੁਹਾਨੂੰ ਲਗਭਗ ਵੀਡੀਓਜ਼ ਵਗੈਰਾ ਮਿਲ ਜਾਣਗੀਆਂ ਜਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਅ, ਉੱਥੇ ਜਾ ਕੇ ਲਾਈਵ ਹੋਣ ਦੀ। ਸੋ ਬੇਨਤੀ ਆ ਵੀ ਬੱਚੇ ਨੂੰ ਜ਼ਰੂਰ ਆਸ਼ੀਰਵਾਦ ਦਿਓ, ਠੀਕ ਹੈ, ਤਾਂ ਕਿ ਬੱਚਾ ਫਿਰ ਮੰਨ ਲਓ ਚੰਗੀ ਚੰਗਾ ਪ੍ਰਦਰਸ਼ਨ ਕਰੇ ਅਤੇ ਜਿੱਤ ਹਾਸਲ ਕਰਕੇ ਆਵੇ। ਸੋ ਦੇਖਦੇ ਹਾਂ ਕੱਲ੍ਹ ਨੂੰ ਚੌਵੀ ਅੱਠ ਦੋ ਹਜ਼ਾਰ ਪੱਚੀ ਪਿੰਡ ਕਾਤਰੋਂ ਮਿਲਦੇ ਹਾਂ ਜੀ। ਧੰਨਵਾਦ।